ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਇਸ਼ਟ ਹੈਗਾ ਆਪਣਾ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸੱਚੇ ਪਾਤਸ਼ਾਹ ਸਾਰੀ ਸ੍ਰਿਸ਼ਟੀ ਦਾ ਭਲਾ ਕਰੀਂ, ਜਿਹੜਾ ਤੇਰੇ ਦਰ ਆਵੇ ਸੁਖੀ ਜਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ Sarbat Da Bhala. ਮੇਰੀ ਪੰਜਾਬੀ ਵੀਰਾਂ ਅੱਗੇ ਸਾਰੇ ਵਰਲਡ ਦੇ ਵਿੱਚ ਗੁਰਦੁਆਰੇ, ਮੰਦਰ, ਮਸਜਿਦ, ਚਰਚਾਂ ਸਾਰੀਆਂ ਬਣਨੀਆਂ ਚਾਹੀਦੀਆਂ, ਤਾਂ ਜੋ ਇਹ ਆਪਣਾ ਹਰ ਇੱਕ ਬੰਦੇ ਦਾ ਮਨੋਰੰਜਨ ਰਹੇ, ਤਾਂ ਹਰ ਇੱਕ ਬੰਦਾ ਆਪਣੇ ਧਰਮ 'ਤੇ ਕਾਇਮ ਰਹੇ। ਜਿਸ ਤਰ੍ਹਾਂ ਸਾਡਾ ਧਰਮ ਹੈਗਾ ਨਾਮ ਜਪਣਾ, ਵੰਡ ਛਕਣਾ, ਕਿਰਤ ਕਰਨੀ, ਇਹ ਗੁਰੂ ਨਾਨਕ ਦਾ ਮਿਸ਼ਨ ਹੈ। ਕਲਗੀਧਰ ਦਸ਼ਮੇਸ਼ ਪਿਤਾ ਦੀ ਬਖਸ਼ੀ ਹੋਈ ਫਤਿਹ ਹੈ ਜਿਹੜੀ, ਇਹ ਸਭ ਤੋਂ ਇੱਕ ਪਵਿੱਤਰ ਹੈ ਅਰਦਾਸ ਹੈ, ਸਭ ਤੋਂ ਉੱਪਰ ਪਵਿੱਤਰ ਹੈ। ਜੋ ਜੋ ਸ਼ਰਨ ਆਵੇ ਤਿਸੈ ਕੰਠ ਲਾਵੇ, ਬਿਰਦ ਸੁਆਮੀ ਸੰਦਾ। ਮੇਰੀ ਬੇਨਤੀ ਹੈ ਭਾਈ, ਸਾਰੇ ਆਪਣਾ ਸ- ਭਲਾ, ਹਰ ਇੱਕ ਦਾ ਭਲਾ ਮੰਗੋ, ਮਾੜੇ ਕੰਮ ਛੱਡੋ, ਚੰਗੇ ਕਰਮ ਕਰੋ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸੇਈ ਸੰਤ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ Sarbat Da Bhala. ਨਿਊਜ਼ੀਲੈਂਡ ਕੀ ਧਰਤੀ ਤੇ Lachhman Singh Khaira, ਐਚ ਪੰਜ ਸੌ ਅਠਾਈ ਅਲਗੋਜੇ ਵਾਲਾ ਬਾਬਾ ਬੋਲ ਰਿਹਾ ਭਾਈ। ਹੁਣ ਪਚਾਸੀ ਛਿਆਸੀ ਸਾਲ ਕੀ ਉਮਰ ਹੋ ਗਈ, ਹੁਣ ਤੁਹਾਨੂੰ ਪਤਾ ਹੀ ਹੈ ਬੋਲਣਾ ਵੀ ਹੈ, ਇਹ ਦੰਦ ਵੀ ਨਹੀਂ ਰਹੇ ਹੁਣ, ਦੰਦ ਬੋਲ ਕੇ ਕਰ ਰਹੇ, ਹੱਥ ਉੱਤੇ ਟਾਈਮ ਕੱਢਣਾ। ਭਾਈ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਭਾਈ ਓਏ ਅੱਖੀਂ ਵੇਖਿਆ ਬਾਝ ਯਕੀਨ ਨਹੀਂ, ਬਿਨਾਂ ਕੀਨ ਇਤਬਾਰ ਨਹੀਂ। ਓਏ ਬਾਝ ਝੂਠ ਤੇ ਸੱਚ ਨਸੀਬ ਨਹੀਂ, ਓਏ ਲਗਨ ਬਾਝ ਖੁਆਰ ਸੰਸਾਰ ਨਹੀਂ। ਬਾਝ ਇਸ਼ਕ ਤੇ ਜੌਕ ਤੇ ਸ਼ੌਕ ਨਹੀਂ, ਬਾਝ ਵਸਲ ਦੇ ਮੌਜ ਬਹਾਰ ਨਹੀਂ। ਓਏ ਵਾਰਸ ਰੰਡ ਫਕੀਰ ਤਲਵਾਰ ਘੋੜਾ ਚਾਰੇ ਥੋਕ ਫਿਰ ਕਿਸੇ ਦੇ ਯਾਰ ਨਹੀਂ। ਭਾਈ ਮਾੜੇ ਕੰਮ ਛੱਡੋ, ਚੰਗੇ ਕਰੋ। ਨਾਨਕ ਅਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭਾਈ ਸੇਈ ਸੰਤ ਪਿਆਰੇ ਮੇਲ, ਜਿਨ੍ਹਾਂ ਮਿਲੇ ਤੇਰਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ Sarbat Da Bhala. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।